ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ pashu mandi Khanna. ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, pashu mandi Khanna ਮਹੀਨੇ 'ਚ ਤਿੰਨ ਵਾਰੀ ਲੱਗਦੀ ਆ, 8 ਤਰੀਕ, 15 ਤਰੀਕ ਤੇ 28 ਤਰੀਕ। ਅੱਜ ਆਪਾਂ 28 ਤਰੀਕ ਵਾਲੀ ਮੰਡੀ 'ਤੇ ਪਹੁੰਚੇ ਹੋਏ ਆਂਗੇ। ਅੱਜ ਤਰੀਕ ਹੈਗੀ ਆ 28 ਤਰੀਕ, ਦੂਜਾ ਮਹੀਨਾ 2025 ਆ ਤੇ ਅੱਜ ਦੀ ਵੀਡੀਓ ਕਰਾਂਗੇ ਕਵਰ। ਤੇ ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਘੰਟੀ ਆਲ ਤੇ ਸੈੱਟ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ ਸਿਰ ਮਿਲਦੀ ਰਹੇ। ਤੁਸੀਂ ਵੀਡੀਓ ਸਾਰੀਆਂ ਦੇਖਦੇ ਹੋ ਪਰ ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਚੈਨਲ ਵੀਰੋ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਇਸ ਵਿੱਚ ਤੁਹਾਡਾ ਹੀ ਫਾਇਦਾ ਗਾ, ਕਿਉਂਕਿ ਜੇ ਤੁਹਾਡੇ ਪਸ਼ੂ ਦੀ ਕੋਈ ਕੰਮ ਦੀ ਵੀਡੀਓ ਹੋਈ, ਤੁਹਾਡੇ ਪਸ਼ੂ ਲੈਣ ਆਇਆ ਹੋਇਆ, ਠੀਕ ਮੁੱਲ ਭਾਅ ਦਾ ਹੋਇਆ, ਤੁਸੀਂ ਉਹ ਵੀਡੀਓ ਨਹੀਂ ਦੇਖਣੀ, ਲੇਟ ਦੇਖਣੀ ਹੈਗੀ ਤੇ ਉਹ ਵੀਡੀਓ ਸਕਿੱਪ ਹੋ ਜਾਣੀ ਆ। ਜੇ ਚੈਨਲ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਤੁਸੀਂ ਟਾਈਮ ਸਿਰ ਵੀਡੀਓ ਦੇਖ ਸਕੋਗੇ, ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲੂਗੀ ਸਭ ਤੋਂ ਪਹਿਲਾਂ। ਇਸ ਕਰਕੇ ਵੀਰੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਤੁਹਾਨੂੰ ਦਿਖਾਉਣੇ ਆ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦਿੰਦੇ ਆ ਤੇ ਅੱਜ ਦੇ ਕੀ ਰੇਟ ਚੱਲਦੇ ਨੇ pashu mandi Khanna ਦੇ, ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਵੀ ਸੱਜਣੋ, ਤੁਹਾਨੂੰ Khanna mandi ਤੇ ਆਹ ਦਿਖਾਉਣੇ ਆ। ਦੇਖੋ ਕਰਾ ਚੈੱਕ ਕਰੋ ਮੱਝ ਤੇ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ ਪਹਿਲਾਂ। ਹਵਾਨਾ ਬਹੁਤ ਸੋਹਣਾ ਲੱਗਿਆ ਗਾ, ਹਵਾਨਾ ਮੋਟਾ ਮੋਟਾ ਥਣ ਲੱਗਿਆ, ਮੁੱਠੀ ਵਾਲਾ ਥਣ ਲੱਗਿਆ ਤੇ ਬਾਡੀ weight ਦੀ ਦੇਖੋ ਕਰਾ, ਬਾਡੀ ਦੇਖਦੀ ਪੂਰੀ ਹਾਥੀ ਵਰਗੀ ਮੱਝ ਹੈਗਾ, ਪੂਰੀ ਬਹੁਤ ਵਧੀਆ ਤੇ ਭਾਰੀ weight ਦੀ। ਤੇ ਫੇਸ ਕੁਆਲਿਟੀ ਦੇਖੋ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਵੱਡੇ ਸਿੰਗਾਂ ਦੇ, ਕੁੰਡੇ ਸਿੰਗ ਨੇ, ਪਰ ਬਾਡੀ weight ਦੇਖੋ ਤੇ ਥਣ ਬਹੁਤ ਸੋਹਣਾ ਲੱਗਾ ਹੋਇਆ, ਮੁੱਠੀ ਵਾਲਾ ਥਣ ਲੱਗਾ ਹੋਇਆ ਮੋਟਾ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਪਿੱਠ ਪੁੜੇ ਦੀ ਬਹੁਤ ਚੌੜੀ ਆ ਗਈ ਤੇ ਆਪਾਂ ਡਿਟੇਲ ਆਪਾਂ ਸਾਰੀ ਬਾਈ ਤੋਂ ਲੈਂਦੇ ਹਾਂ ਤੇ ਕਿਹੜਾ ਰਿਕਾਰਡ, ਕੀ ਰਿਕਾਰਡ ਹੈ ਇਹਦਾ, ਕਿਹੜਾ ਸੂਆ ਹੈਗਾ, ਕਿੰਨਾ ਕੁ ਦਿਨ ਰਹਿੰਦੇ ਆ, ਤੇ ਪੁੱਛਦੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਰਿਕਾਰਡ ਵੀਰੇ ਹੈਗਾ 18-20 ਕਿਲੋ ਦੁੱਧ।
18-20 ਕਿਲੋ।
ਹਾਂ ਜੀ।
ਤੇ ਕਿੰਨਵੇਂ ਸੂਆ ਸੂਣਾ ਉਹਨਾਂ ਨੇ?
ਤੀਜੇ ਸੂਏ ਸੂਗੀ ਵੀਰੇ।
ਤੇ ਦੂਜੇ ਸੂਏ?
ਦੋ ਸੂਏ ਦਿੱਤੇ ਨੇ।
ਠੀਕ ਆ ਜੀ।
16-17 ਕਿਲੋ ਦੁੱਧ ਦੂਜੇ ਸੂਏ ਦਿੱਤਾ ਹੈ, ਪਲੂਣ ਦਾ 13 ਕਿਲੋ ਦੁੱਧ ਦਿੱਤਾ ਹੈ।
ਜਾਣੀ ਆਪਣੇ ਕੋਲੇ ਹੀ ਸੀਗੀ ਪਲੂਣ ਵੀ?
ਹਾਂਜੀ।
ਠੀਕ ਹੈ, ਕਿੰਨੇ ਕੁ ਦਿਨ ਬਾਕੀ ਨੇ?
ਬਾਕੀ ਬਾਈ 5-4 ਦਿਨ ਲਊ ਵੀਰੇ।
5-4 ਦਿਨ ਲਊਗੀ, ਕੱਚੀ ਆ 5 ਦਿਨ।
ਹਾਂਜੀ।
ਠੀਕ ਆ ਜੀ। ਤੇ ਐਡਰੈਸ ਵੀਰੇ ਆਪਣਾ ਕੀ ਹੈਗਾ?
ਐਡਰੈਸ ਹੈਗਾ ਵੀਰੇ ਜ਼ਿਲ੍ਹਾ ਮਲੇਰਕੋਟਲਾ, ਪਿੰਡ ਤੱਖਰ।
ਪਿੰਡ ਤੱਖਰ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤਹਿਸੀਲ ਵੀ ਮਲੇਰਕੋਟਲਾ ਪੈਂਦੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਕੰਟੈਕਟ ਨੰਬਰ ਬੋਲਿਓ ਵੀਰੇ ਆਪਣਾ।
99141।
99141।
32860।
32860। ਤੇ ਕੀ ਮੁੱਲ ਕਰਿਆ ਵੀਰੇ ਇਹਦਾ?
ਮੁੱਲ ਵੀਰੇ ਇਹਦਾ 1.55 ਕੀਤਾ।
1.55 ਕਰਾ, ਦੇਣੀ ਕਿੰਨੇ ਦੀ ਆਪਾਂ?
ਦੇ ਦਾਂਗੇ ਵੀਰੇ 40 ਚੁਲੀ ਦੀ।
40 ਚੁਲੀ, ਹੋਰ ਉਹ 'ਚ ਥੋੜਾ ਮੋਟਾ ਮਾਨਤਾਨ?
ਹਾਂ, ਕਰ ਦਾਂਗੇ ਵੀਰੇ।
ਠੀਕ ਆ ਵੀਰੇ, ਧੰਨਵਾਦ ਜੀ। ਲਓ ਵੀ ਮਿੱਤਰੋ, ਆ ਤੀਜੇ ਸੂਏ ਸੂਣਾਗਾ ਤੇ 5-4 ਦਿਨਾਂ ਦੀ ਕੱਚੀ ਆ ਗਈ। ਠੀਕ ਆ ਜੀ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤੇ ਬਾਈ ਨਾਲ ਕਰ ਲਿਓ ਸੰਪਰਕ, ਤੁਹਾਨੂੰ ਨੰਬਰ ਲੈ ਕੇ ਦਿੱਤਾ, ਤਸੱਲੀ ਤੁਸੀਂ ਆਪ ਕਰਨੀ ਆ। ਠੀਕ ਆ, ਪਿੱਛੋਂ ਪਿੱਠ ਪੁੜੇ ਤਾਂ ਬਹੁਤ ਚੌੜੀ ਆ ਮੱਝ ਤੇ ਦੁੱਧ ਦੇਣ ਵਾਲੀ ਮੱਝ ਆ ਵਧੀਆ। ਠੀਕ ਆ ਜੀ, ਕੰਟੈਕਟ ਨੰਬਰ ਲੈ ਕੇ ਦਿੱਤਾ ਤੁਹਾਨੂੰ, ਬਾਈ ਨਾਲ ਕਰ ਲਿਓ ਕੰਟੈਕਟ। ਲੈ ਵੀ ਤੁਹਾਨੂੰ ਇੱਕ ਹੋਰ ਵੱਡੇ ਕੱਦ ਕਾਠ ਦੀ ਤੇ ਹਾਥੀ ਵਰਗੀ ਮੱਝ ਦਿਖਾਉਣੇ ਆ ਤੁਸੀਂ, ਤੇ ਬਾਡੀ ਦੇਖੋ ਤੁਸੀਂ, ਬਾਡੀ weight ਦੇਖ ਸਕਦੇ ਹੋ ਤੇ ਹਵਾਨਾ ਤੁਸੀਂ ਦੇਖੋ ਯਾਰ, ਲੰਮਕਵਾਂ ਦਾ ਹਵਾਨਾ ਲੱਗਿਆ ਹੋਇਆ, ਪਰ ਹਵਾਨਾ ਬਹੁਤ ਵੱਡਾ ਲੱਗਿਆ ਹੋਇਆ ਲੰਮਕਵਾਂ। ਤੇ ਬਾਡੀ weight ਦੀ ਮੱਝ ਦੇਖੋ ਤੇ ਫੇਸ ਕੁਆਲਿਟੀ ਦੇਖੋ, ਫੇਸ ਕੁਆਲਿਟੀ ਦੇਖੋ, ਖੁੱਲੇ ਸਿੰਗਾਂ ਦੀ ਆ ਪਰ, ਤੇ ਬਾਡੀ ਸਟਰਕਚਰ ਦੇਖੋ ਯਾਰ, ਬਹੁਤ ਭਾਰੀ ਮੱਝ ਆ ਗਈ। ਤੇ ਬਾਡੀ weight ਦੇਖੋ ਕਰਾ, ਮੋਟਾ ਮੋਟਾ ਥਣ ਲੱਗਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਗਾ। ਬਾਕੀ ਡਿਟੇਲ ਆਪਾਂ ਬਾਈਆਂ ਤੋਂ ਲਵਾਂਗੇ ਤੇ ਡਿਟੇਲ ਸਾਨੂੰ ਬਾਈਆਂ ਤੋਂ ਲੈ ਕੇ ਦਿੰਦੇ ਆ ਸਾਰੀ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਇਹ ਬਾਈ ਜੀ ਇਹਦਾ 25 ਲੀਟਰ ਦੁੱਧ ਹੈ।
25 ਲੀਟਰ ਦੁੱਧ ਆ। ਕਿਵੇਂ ਸੂਆ ਸੂਣਾ ਉਹਨੇ ਹੁਣ?
ਇਹ ਦੂਸਰਾ ਸੂਆ ਹੈ।
ਦੂਸਰਾ ਸੂਆ ਗਾ?
ਹਾਂਜੀ।
ਪਹਿਲੇ ਸੂਏ ਆਪਣੇ ਕੋਲ ਹੀ ਸੀਗੀ?
ਹਾਂਜੀ, ਆਪਣੇ ਕੋਲ।
ਪਹਿਲੇ ਸੂਏ ਕੀ ਰਿਕਾਰਡ ਇਹਦਾ?
ਸੂਏ ਦਿੱਤਾ ਨੇ 20 21 20 21।
20 21 20 21 ਪਲੂਨ ਨੇ ਕੱਢਤਾ ਵੀ?
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਦੂਜੇ ਸੂਏ ਸੂਣਾ, ਕਿੰਨੇ ਕੁ ਦਿਨ ਬਾਕੀ ਨੇ?
ਹਾਂਜੀ।
ਕਿੰਨੇ ਦਿਨ ਬਾਕੀ ਨੇ?
ਬਾਕੀ ਬਾਅਦ ਦਿਨ 5-7 ਹੀ ਲੈਣੇ ਹੋਰ।
5-7 ਦਿਨ ਲੈਣੇ ਆ।
ਹਾਂਜੀ।
ਠੀਕ ਆ, ਤੇ ਕਿਹੜਾ ਏਰੀਆ ਆਪਣਾ?
ਆਪਣਾ ਜੀ ਮੋਗਾ ਜ਼ਿਲ੍ਹਾ ਜੀ।
ਮੋਗਾ ਜ਼ਿਲ੍ਹਾ, ਨਾਂ ਕੀ ਆਪਣਾ?
ਹਾਂ, ਚੰਨਾ ਸਿੰਘ ਜੀ।
ਚੰਨਾ ਸਿੰਘ। ਤੇ ਮੁੱਲ ਕੀ ਕਰਿਆ ਇਹਦਾ?
ਮੁੱਲ ਜੀ ਇਹਦਾ ਕਰਦੇ ਆ 2.5 ਲੱਖ ਰੁਪਏ।
2.5 ਲੱਖ ਰੁਪਇਆ ਮੁੱਲ ਕਰਦੇ ਆ, ਹੋ ਜੂ ਮਾਨਤਾਨ ਉਹ?
ਹੋ ਜੂਗਾ ਜੀ ਮਾਨਤਾ।
ਕਿੰਨੇ ਦੀ ਦੇਣੀ ਆ ਲਾਸਟ?
ਕੋਈ ਗੱਲ ਨਹੀਂ, ਜਦੋਂ ਲੈਵਾਂਗੇ ਆ ਜਾਂਗੇ।
ਨੰਬਰ ਬੋਲ ਦਿਓ ਆਪਣਾ।
98552।
98552।
64395।
64395।
95 ਜੀ।
ਤੇ ਹੋ ਜੂ ਸਵਾ ਸੁਵਾ ਡੇਢ ਡੂਢ ਦੀ?
ਕੋਈ ਗੱਲ ਨਹੀਂ, ਆ ਜਾਓ, ਤੁਹਾਡਾ ਮਾਨਤਾਨ ਹੋ ਜਾਊਗਾ ਜੀ।
ਹੋ ਜੂਗੀ।
ਹਾਂਜੀ।
ਤੇ ਲੈ ਵੀ ਮਿੱਤਰੋ, ਜੇ ਕਿਸੇ ਨੂੰ ਮਿੱਤਰ ਪਿਆਰੇ ਨੂੰ ਨਾ, ਕਿਸਾਨ ਵੀਰ ਨੂੰ ਆ ਮੱਝ ਪਸੰਦ ਆਉਂਦੀ ਆ। ਕਿੰਨਾ ਦੁੱਧ ਦੱਸਿਆ ਇਹਦਾ?
ਐ ਕਿ ਦੇ ਦੂ 25 ਕਿਲੋ ਦੇ ਦੂ।
25 ਲੀਟਰ ਬਾਈ ਕਹਿੰਦਾ ਕਿ ਬਾਕੀ ਤਸੱਲੀ ਤੁਸੀਂ ਆਪ ਕਰਨੀ ਆ। ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਤੇ ਲੈ ਵੀ ਸੱਜਣੋ, ਇੱਕ ਤੁਹਾਨੂੰ ਬਹੁਤ ਸੋਹਣੀ ਬੂਰੀ ਮੱਝ ਦਿਖਾ ਰਹੇ ਆਂਗੇ ਤੇ ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪਿੱਠ ਪੁੜੇ ਤੁਸੀਂ ਦੇਖ ਸਕਦੇ ਹੋ, ਥੋੜੀ ਜਿਹੀ ਡਰਦੀ ਆ ਗਈ। ਤੇ ਖੁੱਲੇ ਸਿੰਗਾਂ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਬਾਡੀ weight ਦੇਖ ਸਕਦੇ ਹੋ। ਤੇ ਬਾਈ ਕਹਿੰਦਾ ਥੋੜੀ ਜਿਹੀ ਭੱਜਦੀ ਆ ਗਈ ਤੇ ਖੋਲ ਕੇ ਤੁਹਾਨੂੰ ਨਹੀਂ ਦਿਖਾਵਾਂਗੇ, ਇੱਦਾਂ ਹੀ ਦਿਖਾ ਦਿਓ। ਬਹੁਤ ਸੋਹਣੀ ਬੂਰੀ ਆ ਗਈ ਤੇ ਥਣਾਂ ਦੀ ਬਿੱਥੀ ਬੁੱਥੀ ਬਹੁਤ ਆ ਗਈ, ਤੇ ਥਣਾਂ ਦੀ ਬਿੱਥੀ ਬੁੱਥੀ ਬਹੁਤ ਆ ਗਈ, ਥਣ ਬਹੁਤ ਵਧੀਆ ਲੱਗਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਾਣਕਾਰੀ ਲਵਾਂਗੇ ਬਾਈ ਤੋਂ, ਕਿਵੇਂ ਸੂਏ ਸੂਣਾ ਇਹਨੇ, ਕਿੰਨਾ ਦੁੱਧ ਆ, ਸਾਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਬੂਰੀ ਮੱਝ ਦਿਖਾਈ ਹੈ, ਕਿੰਨਵੇਂ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ।
ਦੂਜੇ ਸੂਏ। ਕਿੰਨੇ ਕੁ ਦਿਨ ਦੀ ਕੱਚੀ ਆ?
ਇਹ 15 ਦਿਨ ਕੱਚੀ ਹੈ।
15 ਦਿਨ ਕੱਚੀ ਆ। ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ?
ਨਹੀਂ ਜੀ, ਲੈ ਕੇ ਆਉਂਦੀ ਹੈ।
ਅੱਛਾ, ਵਪਾਰ ਦਾ ਕੰਮ ਕਿ ਘਰ ਦਾ?
ਹਾਂਜੀ ਹਾਂਜੀ, ਵਪਾਰ।
ਵਪਾਰ ਦਾ ਕੰਮ ਆ, ਠੀਕ ਆ ਜੀ। ਤੇ ਕਿੰਨਾ ਦੁੱਧ ਕੱਢ ਦੂਗੀ?
ਇਹ 20 ਕਿਲੋ ਕੱਢੂ ਜੀ।
20 ਕਿਲੋ ਕੱਢ ਦੂ ਜੀ? ਘਰੋਂ ਆਪਾਂ ਗਾਰੰਟੀ ਨਾਲ ਠੰਡਾ ਕਰਕੇ ਚਵਾ ਦਾਂਗੇ?
ਹਾਂ ਹਾਂ, ਚਵਾ ਦਾਂਗੇ।
ਠੀਕ ਹੈ। ਕੀ ਮੁੱਲ ਕਰਿਆ ਜੀ?
ਇਹ 2.20 ਕਰਿਆ ਜੀ ਮੁੱਲ ਦਾ।
ਹਾਂ, ਛੱਡਣੀ ਕਿੰਨੇ ਦੀ ਆ ਜੀ?
ਇਹ ਜੀ 81 ਦੇਵਾਂਗੇ।
180 ਦੀ ਹੋ ਜੀ, ਡੇਢ ਡੂਢ ਦੀ ਕਿ ਨਹੀਂ?
ਨਹੀਂ ਨਹੀਂ, ਡੇਢ ਦੀ ਨਹੀਂ ਹੋਣੀ।
ਡੇਢ ਦੀ ਹੋਣੀ ਨਹੀਂ। ਲਾਸਟ ਕਿੰਨੇ ਦੇ ਦਾਂਗੇ?
ਬਸ ਇੰਨੇ ਦੀ ਹੋਣੀ ਹੈ ਜੀ।
180 ਦੀ ਹਾਂ ਨਾ ਆਈ ਆ?
ਹਾਂਜੀ ਹਾਂਜੀ, ਨਾ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
98156 11900।
98156 ਜੀ।
11900।
11900। ਕੀ ਨਾਮ ਆ ਜੀ ਆਪਣਾ?
ਹਰਦੀਪ ਸਿੰਘ।
ਪਿੰਡ ਕਿਹੜਾ ਜੀ?
ਲੁਧਿਆਣੇ ਕੋਲੇ ਪਿੰਡ ਆਪਣਾ।
ਲੁਧਿਆਣੇ ਕੋਲ ਪਿੰਡ ਆ।
ਹਾਂਜੀ।
ਠੀਕ ਆ ਜੀ, ਧੰਨਵਾਦ। ਲਓ ਜੀ ਮਿੱਤਰੋ, ਆਹ ਬੂਰੀ ਤੁਹਾਨੂੰ ਡਿਟੇਲ ਲੈ ਕੇ ਦੇਤੀ ਤੇ ਦੂਜੇ ਸੂਏ ਸੂਣਾਗਾ, 20 ਕਿਲੋ ਦੁੱਧ ਆ ਬਾਈ ਕਹਿੰਦਾ, ਤੇ ਥੋੜੀ ਭੱਜਦੀ ਆ ਤਾਂ ਤੁਹਾਨੂੰ ਖੋਲ ਕੇ ਨਹੀਂ ਦਿਖਾਵਾਂਗੇ। ਤੇ ਕੰਟੈਕਟ ਨੰਬਰ ਲੈ ਕੇ ਦੇਤਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤੇ ਤਸੱਲੀ ਤੁਸੀਂ ਆਪ ਕਰਨੀ ਆ। ਬਾਈ ਕਹਿੰਦਾ ਘਰੋਂ ਠੰਡਾ ਕਰਕੇ ਵੀ ਚਵਾ ਦਾਂਗੇ। ਠੀਕ ਆ ਜੀ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤੇ ਕੰਟੈਕਟ ਨੰਬਰ ਤੇ ਬਾਈ ਨਾਲ ਕਰ ਲਿਓ ਸੰਪਰਕ। ਲਓ ਵੀ ਤੁਹਾਨੂੰ ਸੋਹਣਿਓ ਸੱਜਣੋ, ਇੱਕ ਆਹ ਮੱਝ ਦਿਖਾ ਰਹੇ ਆਂਗੇ। ਵੈਸੇ ਦੂਜੇ ਸੂਏ ਸੂਈ ਹੋਈ ਹੈਗੀ ਤੇ ਬਾਈ ਕਹਿੰਦਾ ਕੱਟੀ ਸੀ ਵੀਰੇ, ਕੱਟੀ ਸੀਗੀ, ਕੱਟੀ ਸੀਗੀ। ਉਹ ਮੂਹਰਾ ਬਣਾਇਆ ਹੋਇਆ ਬਾਈ ਉਹਨਾਂ ਦਾ ਤੇ ਕੱਟੀ ਐਕਸਪਾਇਰ ਹੋ ਗਈ ਤੇ ਦੂਜੇ ਸੂਏ ਸੂਈ ਹੋਈ ਆ। ਬਾਈ ਤੋਂ ਬਾਕੀ ਡਿਟੇਲ ਲਵਾਂਗੇ। ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖੋ ਜਰਾ, ਫੇਸ ਕੁਆਲਿਟੀ ਦੇਖ ਸਕਦਾ, ਕੁੰਡੇ ਸਿੰਗਾਂ ਦੀ ਆ। ਤੇ ਹਵਾਨਾ ਤੁਹਾਨੂੰ ਦਿਖਾ ਦਿੰਦਾ, ਥਣ ਹਵਾਨਾ ਤੇ ਵਧੀਆ ਥਣ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਪਿੱਛੋਂ ਦੇਖ ਸਕਦੇ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲਵਾਂਗੇ ਤੇ ਮੱਝ ਚੈੱਕ ਕਰੋ ਕਰਾਂ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਕੀ ਆ ਜੀ?
ਕਾਲਾ ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਭੱਚਲ ਸੂਆ ਜੀ।
ਤੇ ਬਾਈ ਜੀ, ਜਿਹੜੀ ਆਪਾਂ ਦੂਜਾ ਮੱਝ ਦਿਖਾਈ ਹੈ, ਕਿਵੇਂ ਸੂਏ ਸੂਈ ਹੋਈ ਆ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ। ਕਿੰਨਾ ਦੁੱਧ ਆ ਹੁਣ?
12 ਲੀਟਰ ਜੀ।
ਤੇ ਮਗਰ ਕੱਟੀ ਸੀ, ਐਕਸਪਾਇਰ ਹੋ ਗਈ ਹੈ ਨਾ?
ਹਾਂਜੀ।
ਮੂਹਰੇ ਦੀ ਮਿਲਦੀ ਆ ਹੁਣ?
ਹਾਂਜੀ।
ਠੀਕ ਆ ਜੀ, ਆਪਣੇ ਘਰ ਦਾ ਹੀ ਆ ਜੀ ਕਿ ਵਪਾਰ ਦਾ ਕੰਮ ਆ?
ਨਾ ਨਾ, ਘਰ ਦਾ ਜੀ, ਵਪਾਰ ਦਾ ਨਹੀਂ ਹੈਗਾ।
ਜਾਣੀ ਘਰ ਦੀ ਝੋਟੀ ਆ ਆਪਣੇ।
ਹਾਂਜੀ ਹਾਂਜੀ।
ਪਹਿਲੇ ਸੂਏ ਜੀ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲੇ ਸੂਏ ਦਿੰਦੀ ਰਹੀ ਆ ਜੀ ਇਹ 10 ਲੀਟਰ ਜੀ।
10 ਲੀਟਰ, ਹੁਣ 12 ਲੀਟਰ ਆ।
ਹਾਂ, ਹੁਣ 12 ਲੀਟਰ ਆ ਜੀ। ਵੱਧ ਜਾਣਾ ਜੀ ਇਹਨੇ ਤਾਂ ਹੋਰ ਦੁੱਧ।
ਜਾਣੀ 14-15 ਦਿਨ ਹੋਏ ਨੇ ਅਜੇ।
ਹਾਂ ਹਾਂ।
ਠੀਕ ਆ ਜੀ, ਬੱਚੇ ਦੇ ਮਰਨ ਕਰਕੇ ਥੋੜਾ ਜਿਹਾ ਉਹ ਲੈ ਗਈ ਹਨਾ।
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਜੀ ਆਪਾਂ?
ਇਹਦਾ ਮੁੱਲ ਜੀ 1.20 ਆ।
ਇੱਕ ਵੀ ਆ, ਦੇਣ ਲੈਣ ਵਾਲੀ ਗੱਲ?
ਦੇਣ ਲੈਣ ਵਾਲੀ ਗੱਲ ਜੀ 95 ਤੋਂ ਘੱਟ ਨਹੀਂ ਦੇਣੀ।
95 ਦੀ ਹਾਂ ਨਾ ਹੀ ਆ।
ਹਾਂਜੀ।
ਠੀਕ ਆ ਜੀ, ਨੰਬਰ ਬੋਲ ਦਿਓ ਜੀ ਆਪਣਾ। ਲਓ ਜੀ, ਕੇਰਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਤੇ ਚੱਲਦੀ ਮੱਝ ਤੁਸੀਂ ਦੇਖ ਸਕਦੇ ਹੋ।
ਤੇ ਪਿੱਛੋਂ ਦੇਖੋ ਹਵਾਨਾ ਹੁਵਾਨਾ ਬਹੁਤ ਵਧੀਆ, ਥਣ ਥੁਣ ਬਹੁਤ ਵਧੀਆ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਨੰਬਰ ਵੀ ਲੈ ਕੇ ਦੇਵਾਂਗੇ ਬਾਈਆਂ ਦਾ। ਬੰਦ ਹੋ ਜੀ। ਕੁੰਡੇ ਸਿੰਗਾਂ ਦੀ, ਫੇਸ ਫੂਸ ਕੁਆਲਿਟੀ ਬਹੁਤ ਵਧੀਆ ਤੇ ਬਾਡੀ weight ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਇੱਕ ਵਾਰੀ ਹੋਰ ਦੇਖੋ ਜਰਾ, ਬਹੁਤ ਵਧੀਆ ਲੱਗਿਆ। ਤੇ ਬਾਈ ਦਾ ਨੰਬਰ ਤੁਹਾਨੂੰ ਬੋਲਦਾ ਨਹੀਂ ਬਾਈ, ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਨਹੀਂ ਕਈ ਵਾਰ ਪਤਾ ਲੱਗਦਾ। ਇਹਦਾ ਨੰਬਰ ਹੈਗਾ ਬਾਈ ਦਾ 77 77079 78913, 77079 78913 ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਆ ਤੇ ਆਪਣੀ ਘਰੋਂ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ, ਆਹ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ ਸਾਰੇ ਵੀਰਾਂ ਦਾ। ਲਓ ਵੀ ਸੱਜਣੋ, ਤੁਹਾਨੂੰ ਇੱਕ ਬੂਰੀ ਮੱਝ ਦਿਖਾ ਰਹੇ ਆਂਗੇ ਤੇ ਸੂਈ ਹੋਈ ਆ ਗਈ ਤੇ ਚੱਲਦੀ ਤੁਸੀਂ ਦੇਖ ਸਕਦੇ ਹੋ, ਤੇ ਚੱਲਦੀ ਤੁਸੀਂ ਦੇਖ ਸਕਦੇ ਹੋ ਤੇ ਪਿੱਠ ਪੁੜੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਬਣਤਰ ਦੇਖ ਸਕਦੇ ਹੋ, ਠੀਕ ਠਾਕ ਦੀ ਆ। ਤੇ ਫੇਸ ਕੁਆਲਿਟੀ ਦੇਖੋ ਪਹਿਲਾਂ, ਖੁੱਲੇ ਸਿੰਗਾਂ ਦੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਤੇ ਮੂਹਰਾ ਨਾਲ ਆ, ਸੂਈ ਹੋਈ ਆ ਗਈ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ।
ਤੇ ਬਾਈ ਜਿਹੜੀ ਆਪਾਂ ਮੱਝ ਦਿਖਾਈ ਆ ਬੂਰੀ, ਇਹ ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ। ਤੀਜੇ ਆ ਵੀਰੇ।
ਤੀਜੇ ਸੂਏ ਸੂਈ ਹੋਈ ਆ। ਇਹ ਮਗਰ ਕੱਟਾ ਸੀ ਕਿ ਕੱਟੀ ਸੀਗੀ?
ਕੱਟੀ ਸੀ ਵੀਰੇ।
ਉਹ ਕਿੰਨੇ ਕੁ ਦਿਨਾਂ ਦੀ?
ਮਹੀਨੇ ਦੀ।
ਇੱਕ ਮਹੀਨੇ ਦੀ। ਕਿੰਨਾ ਦੁੱਧ ਆ ਹੁਣ ਇਹ ਥੱਲੇ?
ਦੁੱਧ ਹੋਊ 9 ਕਿਲੋ।
ਠੰਡਾ ਕਰਕੇ ਘਰੋਂ ਚਵਾ ਦਾਂਗੇ ਆਪਾਂ?
ਠੰਡਾ ਕਰਕੇ 8 ਹੋਊ।
ਠੰਡਾ ਕਰਕੇ 8 ਜਾਣੀ, ਠੀਕ ਆ, 8 ਕਿਲੋ ਜਾਣੀ ਘਰੋਂ ਚਵਾ ਦਾਂਗੇ ਆਪਾਂ।
ਹਾਂਜੀ।
ਤੀਜੇ ਸੂਏ ਸੂਈ ਹੋਈ ਆ।
ਹਾਂਜੀ।
ਇਹ ਮੂਹਰੇ ਦੀ ਮਿਲਦੀ ਹੈ ਕਿ ਚਾੜ ਚੂੜ ਤੇ ਮਿਲ ਜਾਂਦੀ ਆ?
ਨਾ, ਝਾੜ ਤੇ।
ਚਾੜ ਦੀ ਮਿਲ ਜਾਂਦੀ ਆ। ਮੂਹਰੇ ਐਵੇਂ ਮੂਹਰੇ ਟੰਗਣਾ ਪੈਂਦਾ ਗਾ।
ਇਹ ਤਾਂ ਤਾਂ ਲਿਆਂਦਾ ਜੀ, ਵਿਸ਼ਵਾਸ ਨਹੀਂ ਕਰਦਾ ਬੰਦਾ।
ਵਿਸ਼ਵਾਸ ਨਹੀਂ ਕਰਦਾ ਅਗਲਾ, ਹਨਾ। ਤੀਜੇ ਸੂਏ ਸੂਈ ਹੋਈ ਆ ਜੀ।
ਹਾਂਜੀ।
ਠੀਕ ਹੈ, ਕੀ ਮੁੱਲ ਕਰਿਆ ਜੀ?
ਮੁੱਲ ਇਹਦਾ 70,000 ਹੈ।
70,000 ਰੁਪਏ। ਦੇਣ ਵਾਲੀ ਗੱਲ?
65 ਦੀ ਦੇ ਦਾਂ।
65 ਦੀ ਹੋ ਜੂ? 55 55 ਦੀ, 50 55 ਦੀ ਹੋਣੀ ਨਹੀਂ।
ਨਹੀਂ ਵੀਰੇ, ਨਹੀਂ ਵੀਰੇ।
60 ਸੁੱਟ ਦੀ?
60 ਸੂਟ ਦੇ ਲਵੇ ਛੱਡ ਦਾਂਗੇ।
60 ਸੁੱਟ ਦੇ ਲਵੇ ਕਰ ਦਾਂਗੇ। ਠੀਕ ਹੈ, ਹੋਰ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਨਾਮ ਕੀ ਆ ਆਪਣਾ?
ਲਖਵਿੰਦਰ।
ਤੇ ਪਿੰਡ ਕਿਹੜਾ?
ਗੁੱਜਰਾਲ।
ਗੁਜਰਾ। ਨੰਬਰ ਬੋਲ ਦਿਓ ਆਪਣਾ।
88722 97038।
88722 97038।
38।
ਠੀਕ ਆ ਜੀ, ਧੰਨਵਾਦ। ਲਓ ਵੀ ਮਿੱਤਰੋ, ਆ ਤੀਜੇ ਸੂਏ ਸੂਈ ਹੋਈ ਆ। ਬਾਈ ਕਹਿੰਦਾ ਠੰਡਾ ਕਰਕੇ 8 ਲੀਟਰ ਚਮਾ ਦਾਂਗੇ, 9 ਲੀਟਰ ਦੁੱਧ ਦੱਸਦਾ ਤੇ ਮੂਹਰਾ ਗਾ ਨਾਲ, ਮਹੀਨੇ ਕੁ ਦੀ ਸੂਈ ਹੋਈ ਆ ਗਈ। ਤੇ ਜੇ ਕਿਸੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਕਰ ਲਿਓ ਕੰਟੈਕਟ ਤੇ ਪੁੱਛ ਲਿਓ ਬਾਈ ਨੂੰ ਸਾਰੀ ਡਿਟੇਲ। ਧੰਨਵਾਦ ਜੀ ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਜਿੰਨੇ ਵੀ ਲਾਸਟ ਤੱਕ ਜੁੜੇ ਨੇ। ਤੇ ਸਾਰੇ ਵੀਰਾਂ ਨੂੰ ਇੱਕ ਵਾਰ ਫੇਰ ਬੇਨਤੀ ਆ ਵੀ ਚੈਨਲ ਨੂੰ ਆਪ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਘੰਟੀ ਔਨ ਕਰ ਲਿਓ ਤਾਂ ਕਿ ਸਾਡੀਆਂ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਓਕੇ ਜੀ, ਧੰਨਵਾਦ ਸਾਰਿਆਂ ਦਾ।